ਪਰਮ ਸਤਿਕਾਰਯੋਗ ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਡੇ ਸਮਾਜ ਦੇ ਵਿੱਚ ਕੁਝ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਉਸ ਰੱਬ ਦੇ ਵੱਲੋਂ ਦੋ ਅੱਖਾਂ ਦੀ ਬਖਸ਼ਿਸ਼ ਨਹੀਂ ਹੁੰਦੀ, ਭਾਵ ਕਿ ਉਹ ਬਾਹਰਲੀ ਦੁਨੀਆ ਨਹੀਂ ਦੇਖ ਸਕਦੇ ਜਾਂ ਉਹਨਾਂ ਦੇ ਕੋਲ ਅੱਖਾਂ ਦੀ ਜੋਤ ਨਹੀਂ ਹੁੰਦੀ। ਸੋ ਜਿਹੜੇ ਇਸ ਤਰ੍ਹਾਂ ਦੇ ਅੰਨ੍ਹੇ ਮਨੁੱਖ ਨੇ, ਉਹਨਾਂ ਦਾ ਤਾਂ ਇਲਾਜ ਜਿਹੜਾ ਹੈ ਹੋ ਸਕਦਾ ਹੈ। ਕਾਫੀ ਸਾਰੇ ਮਾਹਰ ਡਾਕਟਰ ਹੈ ਜਿਹੜੇ ਆਪਣੇ ਇਲਾਜ ਦੁਆਰਾ ਉਹਨਾਂ ਦੀ ਅੱਖਾਂ ਦੀ ਰੌਸ਼ਨੀ ਵਾਪਸ ਲਿਆ ਸਕਦੇ ਨੇ। ਪਰ ਇੱਕ ਅੰਨ੍ਹੇ ਉਹ ਨੇ ਜਿਨ੍ਹਾਂ ਨੂੰ ਅਕਲ ਦੇ ਅੰਨ੍ਹੇ ਕਿਹਾ ਜਾਂਦਾ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਲੋਕ ਹੈ, ਇਹਨਾਂ ਦਾ ਇਲਾਜ ਕਰਨਾ ਜਾਂ ਇਹਨਾਂ ਦੀ ਅਕਲ ਦਾ ਜਿਹੜਾ ਅੰਨ੍ਹਾਪਣ ਹੈ ਉਸ ਨੂੰ ਠੀਕ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ। ਸੋ ਜੇਕਰ ਵਾਹਿਗੁਰੂ ਜੀ ਚਾਹਣ ਤਾਂ ਇਹਨਾਂ ਨੂੰ ਮੱਤ ਆ ਸਕਦੀ ਹੈ, ਨਹੀਂ ਤਾਂ ਇਹ ਜਿਹੜੇ ਅਕਲ ਦੇ ਅੰਨ੍ਹੇ ਲੋਕ ਹੈ, ਇਹ ਆਪਣੇ ਵਾਸਤੇ ਵੀ ਖਤਰਨਾਕ ਹੈ, ਸਾਡੇ ਸਮਾਜ ਦੇ ਵਾਸਤੇ ਵੀ ਖਤਰਨਾਕ ਹੈ, ਸਾਡੀ ਕੌਮ ਦੇ ਵਾਸਤੇ, ਸਾਡੇ ਦੇਸ਼ ਦੇ ਵਾਸਤੇ ਵੀ ਖਤਰਨਾਕ ਹੈ। ਸੋ ਅਕਲ ਦੇ ਅੰਨ੍ਹਿਆਂ ਦਾ ਇੱਕੋ ਹੀ ਇਲਾਜ ਹੈ ਕਿ ਉਹ ਮਹਾਨ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਉਸ ਨੂੰ ਸਮਝਣ, ਗੁਰਬਾਣੀ ਨੂੰ ਪੜ੍ਹ ਕੇ ਗੁਰਬਾਣੀ ਤੋਂ ਅਕਲ ਲੈਣ, ਤਾਂ ਕਿ ਉਹਨਾਂ ਦਾ ਆਪਣਾ ਵੀ ਭਲਾ ਹੋ ਸਕੇ ਔਰ ਸਮਾਜ ਦਾ ਵੀ ਭਲਾ ਹੋ ਸਕੇ। ਸੋ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।